ਦਸੂਆ ਦੇ ਪਿੰਡ ਟੇਰਕੈਣਾ ਚ ਆਜੂ ਹਿਆਰਪੁਰ ਤੋਂ ਕਾਂਗਰਸ ਉਮੀਦਵਾਰ ਜਾਮਨੀ ਗੋਮਨ ਨੇ ਆਪਣਾ ਚੋਣ ਪ੍ਰਚਾਰ ਕੀਤਾ ਇਸ ਮੌਕੇ ਉਨ੍ਹਾਂ ਦੇ ਨਾਲ ਦਸੂਆ ਦੇ ਸਾਬਕਾ ਵਿਧਾਇਕ ਮਿੱਕੀ ਡੋਗਰਾ ਤੇ ਹੋਰ ਵੱਡੇ ਲੀਡਰ ਮੌਜੂਦ ਸਨ ਮੀਟਿੰਗ ਨੂੰ ਸੰਬੋਧਨ ਕਰਦਿਆਂ ਉਨ੍ਹਾਂ ਕਿਹਾ ਕਿ ਇਸ ਸਮੇਂ ਕੇਂਦਰ ਵਿੱਚ ਕਾਂਗਰਸ ਦਾ ਸੱਤਾ ਵਿੱਚ ਆਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਦੇਸ਼ ਦਾ ਸੰਵਿਧਾਨ ਖਤਰੇ ਵਿੱਚ ਹੈ ਉਨ੍ਹਾਂ ਅੱਗੇ ਕਿਹਾ ਕਿ ਮਹਿੰਗਾਈ ਅਤੇ ਬੇਰੁਜ਼ਗਾਰੀ ਆਪਣੀ ਹੱਦ ਤੱਕ ਪਹੁੰਚ ਗਈ ਹੈ ਤੇ ਸਿੱਖਿਆ ਤੇ ਸਿਹਤ ਪਹਿਲਾਂ ਨਾਲੋਂ ਵੀ ਵਿਗੜ ਚੁੱਕੀ ਹੈ ਪਰ ਇਸ ਦੇ باوجود ਪ੍ਰਧਾਨ ਮੰਤਰੀ ਮੋਦੀ ਵਿਕਾਸ ਦੇ ਝੂਠੇ ਵਾਅਦੇ ਕਰ ਰਹੇ ਹਨ ਦੇਸ਼ ਵਾਸੀਆਂ ਨੂੰ ਪਤਾ ਲੱਗ ਗਿਆ ਹੈ ਕਿ ਇਸ ਕਨ ਉਹ ਮੋਦੀ ਦੇ ਝੂਠੇ ਵਾਅਦਿਆਂ ਨੂੰ ਸਵੀਕਾਰ ਨਹੀਂ ਕਰ ਰਹੇ ਉੱਥੇ ਹੀ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਵੀ ਕਰ ਰਹੇ ਹੱਥੀ ਲੈਂਦੇ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਹਰ ਪਹਿਲੂ ਤੇ ਫੇਲ ਹੋ ਚੁੱਕੀ ਹੈ ਜਿੱਥੇ ਉਹਨਾਂ ਦੇ ਵੱਲੋਂ ਔਰਤਾਂ ਦੇ ਨਾਲ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਝੂਠਾ ਵਾਅਦਾ ਕੀਤਾ ਗਿਆ ਸੀ ਉੱਥੇ ਹੀ ਪੰਜਾਬ ਦੀ ਮੌਜੂਦਾ ਕਾਨੂੰਨ ਵਿਵਸਥਾ ਵੀ ਉਹਨਾਂ ਦੇ ਕੋਲ ਸਾਂਭੀ ਨਹੀਂ ਜਾ ਰਹੀ ਤੇ ਆਏ ਦਿਨ ਚੋਰੀਆਂ ਤੇ ਕਤਲ ਹੋ ਰਹੇ ਹਨ ਉਹਨਾਂ ਕਿਹਾ ਕਿ ਮੈਂ ਇੱਕ ਆਮ ਮਹਿਲਾ ਹਾਂ ਤੇ ਸਦਾਨ ਘਰ ਤੋਂ ਆਈ ਔਰਤਾਂ ਜਿਸ ਨੂੰ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਮੈਂ ਤੁਹਾਡੇ ਸਾਥ ਲਈ ਬਹੁਤ-ਬਹੁਤ ਆਬਾਰੀ ਹਾਂ ਮੈਂ ਵਾਦਾ ਕਰਦੀ ਹਾਂ ਕਿ ਮੈਂ ਤੁਹਾਡੀ ਵਾ ਸੰਸਦ ਵਿੱਚ ਪਹੁੰਚਾਵਾਂਗੀ ਇਸ ਮੌਕੇ ਟੇਰਕਿਆਨ ਦੇ ਸਰਪੰਚ ਵਿੰਦਰ ਸਿੰਘ ਮਾਣਾ ਤੇ ਉਹਨਾਂ ਦੇ ਸਾਥੀਆਂ ਨੇ ਮੈਡਮ ਜਾਮਨੀ ਗੋਬਨ ਨੂੰ ਵੀ ਵਿਸ਼ਵਾਸ ਦਿਵਾਇਆ ਕਿ ਇਸ ਵਾਰ ਵੋਟਾਂ ਦੀ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਹਿਸ਼ਾਰਪੁਰ ਦੀ ਸੀਟ ਜਿਤਾਉਣਗੇ ਸਰਪੰਚ ਦੇ ਕਈ ਸੋਝਵਾਨ ਇਨਸਾਨ ਨੇ ਵੀ ਕਹਿੰਦੇ ਪਏ ਅਸੀਂ ਆਕਾਲੀ ਦਲ ਦੇ ਪੱਕੇ ਬੰਦੇ ਜੀ ਉਹ ਐਸਾ ਮ ਆਕਾਲੀ ਦਲ ਨਹੀਂ ਖਾਲੀ ਦਲ ਹੋ ਗਿਆ ਜੇ ਬੰਨੂ ਲੱਗਦਾ ਵੀ ਉਹ ਜਿੱਤਣਾ ਹੈ ਤੇ ਮੇਰੀ ਵੀ ਮੋੜ ਲੈ ਜਾ ਉਥੇ ਮੈਂ ਵੀ ਪਾ ਦੂੰ। ਮੈਂ ਵੀ ਪਾ ਦਿਆਂਗਾ। ਉਸ ਬੋਟ ਦਾ ਫਾਇਦਾ ਕੋਈ ਨਹੀਂ। ਫਾਇਦਾ ਉਹਨੇ ਕੋਈ ਨਹੀਂ ਗਣਾ ਨੁਕਸਾਨ ਜ਼ਰੂਰ ਕਰੋ। ਦੂਸਰਾ ਨਾਲੇ ਛੋਟੀ ਕਰਾਂ। ਅਗਨੀ ਵੀਰ। ਮੇਰਾ خیال ਮੇਰੇ ਪਿੰਡਾਂ ਨਾ ਪਰਦੇ ਸਾਈਡ ਤੇ ਬਹੁਤਿਆਂ ਘੋਟੀਆਂ ਫੌਜੀਆਂ ਦੀਆਂ। ਬੜਵਾ ਡਬਲ ਡਬਲ ਮੰਝਦੀ। ਤੇ ਜੋ ਹੁਣ ਹਾਲਾਤ ਹੈ ਜਿਹੜਾ ਹੁਣ ਫੌਜੀ ਆਇਆ ਹੈ ਨਾ ਰੱਬਾ। ਅਗਨੀ ਵੀਰ ਭਰਤੀ ਕਰਦਾ ਉਸ ਬੰਦੇ ਕੋ ਕੋਠੀ ਦਾ ਕੀ ਉਹਦੇ ਕੋਲ ਸੋਈ ਵੀ ਨਹੀਂ ਬਣਨੀ 14 ਸਾਲਾਂ ਚ ਸਾਰੇ ਸਿਆਣਿਆਂ ਕੋ ਤਾਂ ਨਾ ਕਮਾ ਫਿਰ ਆਪ ਆਪਣੀ ਜਿੰਮੇਵਾਰੀ ਸਮਝ ਕੇ ਅਸੀਂ ਕਾਂਗਰਸ ਦੇ ਉਮੀਦਵਾਰ ਨੂੰ ਜਿਤਾਉਣਾ ਤੇ ਦੇਸ਼ ਵਿੱਚ ਕਾਂਗਰਸ ਸਰਕਾਰ ਲਿਆਉਣੀ ਆ ਕਿਸਾਨੀਵਾਜੂ ਕਿਸਾਨਵਾਜੂ ਮਜ਼ਦੂਰੀਵਾਜੂ ਅ ਸਵੀਰ ਤੋਂ ਮੀਟਿੰਗਾਂ ਚੱਲ ਰਹੀਆਂ ਕਾਫੀ ਪਿੰਡ ਅਸੀਂ ਕਵਰ ਕਰ ਲਏ ਨੇ ਤੇ ਹਰ ਪਿੰਡ ਤੋਂ ਰਿਸਪੌਂਸ ਬਹੁਤ ਵਧੀਆ ਆ ਰਿਹਾ ਹੈ ਗਰਮੀ ਬਹੁਤ ਜ਼ਿਆਦਾ ਹੈ ਪਰ ਹੈਰਾਨੀ ਦੇ ਗਾ ਲਿਆ ਹੈ ਖੁਸ਼ੀ ਵੀ ਹੈ ਨਾਲ ਕਿ ਇਸ ਗਰਮੀ ਦੀ ਫਿਕਰ ਨਾ ਕਰਦੇ ਹੋਏ ਲੋਕ ਵੱਡੀ ਗਿਣਤੀ ਚ ਮਿਲਨ ਆ ਰਹੇ ਆ ਤੇ ਨਾਲ-ਨਾਲ ਗੱਲਬਾਤ ਵੀ ਕਰ ਰਹੇ ਆ ਸਾਨੂੰ ਤਾਂ ਪੁੱਛ ਹੀ ਰਹੇ ਆ ਕਿ ਅਸੀਂ ਉਹਨਾਂ ਲਈ ਕੀ ਕਰਨਗੇ ਨਾਲ-ਨਾਲ ਉਹ ਦੱਸ ਵੀ ਰਹੇ ਆ ਕਿ ਉਹਨਾਂ ਨੂੰ ਕਿੰਨਾ ਚਿੰਤਾ ਦੀ ਚੀਜ਼ਾਂ ਦੀ ਲੋੜ ਹੈ ਐਵੇਂ ਇਲੈਕਸ਼ਨ ਨੂੰ ਹੁਣ ਬਹੁਤ ਥੋੜਾ ਸਮਾਂ ਰਹਿ ਗਿਆ ਕਿਵੇਂ ਦੇਖਦੇ ਹੋ ਕਿ ਕਿਸ ਨਾਲ ਆ ਪਰ ਮੁਕਾਬਲਾ ਸੋਇਓ ਹਾਲ ਦੀ ਪੇਂਡੂ ਅ ਦੇਖੋ ਬੀਂਗ ਅ ਟੀਚਰ ਕਿਉਂਕਿ ਮੈਂ ਇੱਕ ਟੀਚਰ ਹਾਂ ਨਾ ਤਾਂ ਮੈਂ ਅਸੀਂ ਆਪਣੇ ਸਟੂਡੈਂਟਸ ਨੂੰ ਹਮੇਸ਼ਾ ਸਿਖਾਉਂਦੇ ਹਾਂ ਕਿ ਕੰਪੀਟੀਸ਼ਨ ਕੰਪੀਟੀਸ਼ਨ ਹੀ ਹੁੰਦਾ ਹੈ ਤੁਸੀਂ ਆਪਣਾ ਬੈਸਟ ਕਰਕੇ ਉੱਥੇ ਜਾਣਾ ਹੈ ਦੇਖਿਓ ਕਿਉਂਕਿ ਤੁਹਾਨੂੰ ਨਹੀਂ ਪਤਾ ਸਾਹਮਣੇ ਵਾਲੀ ਦੀ ਕੀ ਤਿਆਰੀ ਹੈ ਤੇ ਉਸੇ ਤਰੀਕੇ ਨਾਲ ਮੈਂ ਆਪਣਾ ਬੈਸਟ ਕਰਕੇ ਜਾ ਰਹੀ ਹਾਂ ਤੇ ਬਾਕੀ ਪਰਫਾਰਮੈਂਸ ਜਦੋਂ ਆਏਗੀ ਜਦੋਂ ਬਕਸੇ ਖੁੱਲਣਗੇ ਜਦੋਂ ਕਾਊਂਟਿੰਗ ਹੋਏਗੀ ਤਾਂ ਫਿਰ ਪਤਾ ਚੱਲੇਗਾ ਐਕਚੁਅਲੀ ਕਿ لوکا ਦਾ ਫਤਵਾ ਕਿਨੂੰ ਮਿਲਿਆ ਬਾਕੀ ਪਾਰਟੀਆਂ ਵੱਲੋਂ ਗੱਲ ਕਰੀ ਆ ਆਮ ਆਦਮੀ ਪਾਰਟੀ ਉਹ ਲਗਾਤਾਰ ਬਟੇ ਇਕੱਠੇ ਕੀਤੇ ਜਾ ਰਿਹਾ ਬਾਅਦ ਵਾਰ ਭਗਵੰਤ ਮਾਨ ਇੱਥੇ ਆ ਕੇ ਰੈਲੀਆਂ ਰੂਸੋ ਕਰ ਰਿਹਾ ਇਹ ਲੱਗਦਾ ਜਿਆਦਾ ਜੋਰ ਲੱਗ ਰਿਹਾ ਇਸ ਸ਼ਹਿਰ ਕੋਲ ਦੀ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਦੇਖੋ ਹੋ ਸਕਦਾ ਬੜੀ ਸਿੰਪਲ ਜੀ ਗੱਲ ਹੈ ਇਹ ਨਾ ਇਸ ਪੱਜੇ ਦੀ ਲੜਾਈ ਆ ਮੈਂ ਇੱਕ ਬਹੁਤ ਸਿੰਪਲ ਜੇ ਪਰਿਵਾਰ ਤੋਂ ਆਂਦੀ ਆ ਮੇਰੇ ਕੋਲ ਪੈਸੇ ਨਹੀਂ ਆ ਮੈਂ ਹਰ ਜਗ੍ਹਾ ਇਹੀ ਕਹਿ ਰਹੀ ਆ ਨਾ ਮੈਂ ਵੱਡੇ ਫਲੈਕਸ ਲਾ ਸਕਦੀ ਆ ਨਾ ਕੁਝ ਜੇਬਾਂ ਮੇਰੀਆਂ ਖਾਲੀ ਆ ਬਟ ਨੀਅਤ ਬਹੁਤ ਸਾਫ ਲੈ ਕੇ ਨਿਕਲੀਆਂ ਲੋਕਲ ਹੀ ਨਿਕਲੀਆਂ ਲੋਕਲ ਇੱਕ ਦੇ ਲਈ ਕੰਮ ਕਰਨ ਲਈ ਨਿਕਲੀਆਂ ਤੇ ਇਹ ਲੜਾਈ ਇਸ ਵਾਰ ਇਮਾਨਦਾਰੀ ਤੇ ਰਸੂਲ ਦੀ ਹੈ ਤੇ ਹੁਣ ਇਹ ਦੇਖਦੇ ਆ ਕਿ ਲੋਕ ਕੀ ਪਸੰਦ ਕਰਦੇ ਆ ਇਹ ਉਹਨਾਂ ਨੇ ਹੁਣ ਡਿਸਾਈਡ ਕਰਨਾ ਤੇ ਉਹ ਆ ਰਹੇ ਆ ਡੈਫੀਨੇਟਲੀ ਉਹਨਾਂ ਕੋਲ ਪੈਸੇ ਉਹਨਾਂ ਨੂੰ ਖਤ ਵੀ ਸਕਦੇ ਆ ਤੇ ਮੇਰਾ ਤਾਂ ਮੈਂ ਮੈਨੂੰ ਇਹ ਲੱਗ ਰਿਹਾ ਕਿ ਜੋ ਕੁਝ ਵੀ ਕਰ ਰਹੇ ਆ ਲੋਕ ਆਪੇ ਹੀ ਕਰ ਰਹੇ ਆ ਆਪਣਾ ਪਿਆਰ ਉਹਨਾਂ ਦਾ ਪਿਆਰ ਦਿਖਾ ਰਹੇ ਆ ਮੈਂ ਆਖਰੀ ਸਵਾਲ ਕੀ ਕਹਿਣਾ ਚਾਹੋਗੇ ਆਖਿਰ ਵਿੱਚ ਲੋਕਾਂ ਤੋਂ ਤੁਹਾਡਾ ਸਵਾਲ ਉਹੀ ਜੋ ਮੈਂ ਪਹਿਲਾਂ ਕਿਹਾ ਕਿ ਹੁਸ਼ਿਆਰਪੁਰ ਦੇ ਲੋਕਾਂ ਨੂੰ ਲੋਕ ਬਹੁਤ ਹੁਸ਼ਿਆਰ ਕਹਿੰਦੇ ਨੇ ਉਹ ਬਹੁਤ ਸਮਝਦਾਰ ਨੇ ਉਹ ਇਸ ਚੀਜ਼ ਨੂੰ ਸਮਝਦੇ ਆ ਕਿ ਕਾਂਗਰਸ ਸਿਰਫ ਅੱਜ ਦੀ ਡੇਟ ਦੇ ਵਿੱਚ ਇੱਕ ਸਿਰਫ ਪਾਰਟੀ ਨਹੀਂ ਹੈ ਇਹ ਸਾਡੇ ਦੇਸ਼ ਦੀ ਅੱਜ ਜ਼ਰੂਰਤ ਹੈ ਤੇ ਇਸ ਵਾਰ ਹਰ ਕਿਸੇ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦੀਆਂ ਕਿ ਇਸ ਵਾਰ ਵੋਟ ਜੋ ਤੁਸੀਂ ਪਾਣੀ ਹੈ ਉਹ ਆਪਣੇ ਦੇਸ਼ ਦੇ ਨਾਤੇ ਆਪਣੇ ਸੰਵਿਧਾਨ ਦੇ ਨਾਤੇ ਆਪਣੇ ਹੱਕਾਂ ਨੂੰ ਬਚਾਉਣ ਦੇ ਲਈ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਕਰਨੀਏ। ਜਿਹੜੇ ਮਹਿਲਾਵਾਂ ਮਤਲਬ ਬੜਾ ਦੇਖਿਆ ਜਾ ਰਿਹਾ ਵੀ ਆਹ ਮੈਂ ਪਾਰਟੀ ਵਾਲੇ 1-1000 ਰੁਪਏ ਦੇਣਾ ਸੀ ਬਰਾ ਕੀ ਕਹਿਣਾ ਚਾਹੁੰਦੇ ਹੋ। ਦੇਖੋ ਅੱਜ ਨਾ ਜਿੱਥੇ ਵੀ ਅਸੀਂ ਜਾ ਰਹੇ ਹਾਂ ਉਹ 1000 ਵਾਲੀ ਜਿਹੜੀ ਗੱਲ ਸੀ ਨਾ ਉਹ ਇਹ ਨਾ ਇੱਕ ਇੱਕ ਮਤਲਬ ਇੱਕ ਮਜ਼ਾਕ ਇੱਕ ਚੁਟਕਲਾ ਜਿਹਾ ਬਣ ਕੇ ਰਹਿ ਗਈ ਹੈ ਕਿਉਂਕਿ ਲੋਕ ਉਹਨੂੰ ਉਸ ਬਾਰੇ ਗੱਲ ਕਰਕੇ ਹੱਸ ਰਹੇ ਨੇ ਤੇ ਜ਼ਿਆਦਾ ਅਫਸੋਸ ਮੈਨੂੰ ਲੱਗਦਾ ਜ਼ਿਆਦਾ ਘਾਟਾ ਉਹਨਾਂ ਦਾ ਹੋਇਆ ਜਿਨ੍ਹਾਂ ਨੇ ਗਿਨਿਆ ਸੀ ਕਿ ਉਹਨਾਂ ਦੇ ਘਰ ਕਿੰਨੀਆਂ ਲੇਡੀਜ਼ ਜਾਂ ਮਹਿਲਾਵਾਂ ਹੈਗੀਆਂ ਤੇ ਲੋਕ ਆਪਸ ਇੱਕ ਦੂਸਰੇ ਨੂੰ ਮੈਂ ਏ ਵੀ ਕਹਿ ਰਹੇ ਸੀ ਜੀ ਕਿ ਲੋਕ ਆਪਸ ਵਿੱਚ ਜਿਹੜੀਆਂ ਲੇਡੀਆਂ ਨੇ ਉਹ ਆਪਸ ਵਿੱਚ ਇਹ ਕਹਿ ਰਹੀ ਸੀ ਕਿ ਮੇਰੇ ਘਰ ਤਾਂ 5000 ਆਨੇ ਤੇਰੇ ਘਰ ਤਾਂ ਬਸ 1000 ਆਨੇ ਹੈ ਤੇ ਜਿਨ੍ਹਾਂ ਦੇ ਘਰ 5000 ਆਨੇ ਸੀ ਮੇਰੇ ਖਿਆਲ ਉਹਨਾਂ ਦਾ ਲਾਸ ਜ਼ਿਆਦਾ ਹੋ ਗਿਆ 1000 ਤੋਂ ਵੀ ਜ਼ਿਆਦਾ ਥੈਂਕ ਯੂ ਮੈਡ ਥੈਂਕ ਯੂ ਇਹੋ ਜਿਹਾ ਮਾਹੌਲ ਹੈ ਮੈਂ ਸਰਪੰਚ ਰਵਿੰਦਰ ਸਿੰਘ ਢੇਰਕਿਆ ਨਾ ਮਾਹੌਲ ਤੇ ਵਧੀਆ ਸੀ ਸਾਡੇ ਨਾਲ ਜਿਆਦਾ ਤੁਹਾਨੂੰ ਪਤਾ ਹੈ ਤੁਸੀਂ ਸਾਰਾ ਕਵਰ ਕੀਤਾ ਹੈ ਸਾਡੇ ਹਿਸਾਬ ਨਾਲ ਤਾਂ ਵਧੀਆ ਤੇ ਤੁਹਾਡੀ ਰਿਪੋਰਟਾਂ ਕੀ ਕਹਿੰਦੀਆਂ ਤੁਸੀਂ ਦੱਸਣਾ ਅਸੀਂ ਆਪਣੇ ਵੱਲ ਬਹੁਤ ਵਧੀਆ ਕੀਤਾ ਜੀ ਕਿਵੇਂ ਦੇਖਦੇ ਹੋ ਇਸ ਵਾਰ ਜੋ ਇਕੱਠ ਹੋਇਆ ਕਿਵੇਂ ਦੇਖਦੇ ਹੋ ਇਸ ਵਾਰ ਇਕੱਠ ਜਿਹੜਾ ਹੋਇਆ ਜੀ ਹੋ ਰਿਹਾ ਹੋਇਆ ਵੀ ਤਾਂ ਹੋ ਵੀ ਰਹੇ ਨੇ ਜੋ ਸਾਡੇ ਹਿਲਾਤ ਨੇ ਜੋ ਸੀਐਡੀ ਰਿਪੋਰਟਾਂ ਵੀ ਕਹਿੰਦੀਆਂ ਨੇ ਕਿ ਸਾਡੀ ਸੀਟ ਜਿਹੜੀ ਹੈ ਉਹ ਵਾਹਿਗੁਰੂ ਸਾਡੇ ਮੈਡਮ ਜੈਮਨੀ ਗੋਲੀ ਆਪਣੇ ਗੋਮਰਜੀ ਦੀ ਝੋੜੀ ਪਾਊਗਾ ਤੇ ਪੂਰੇ ਮੁਲਕ ਦੇ ਹਾਲਾਤ ਇਹੋ ਜਿਹੇ ਬਣੇ ਹੋਏ ਦੁਨੀਆ ਮੋਦੀ ਗਵਰਨਮੈਂਟ ਤੋਂ ਨਰਾਸ਼ ਹੈ ਫਲੌਪ ਗਵਰਨਮੈਂਟ ਹੈ ਗੁੰਡਿਆਂ ਦੀ ਗਵਰਨਮੈਂਟ ਹੈ ਕਿਸਾਨ ਵਿਰੋਧੀ ਮਤਲਬ ਮੇਰਾ ਕਹਿਣ ਦਾ ਮਤਲਬ ਹਰ ਦੇਸ਼ ਨਾਗਰਿਕ ਤੇ ਵਿਰੋਧੀ ਨੇ ਆ ਦੋ ਤਿੰਨ ਬੰਦੇ ਨੇ ਜੀ ਅੰਡਾਨੀ ਅੰਬਾਨੀ ਜਾਂ ਹੋਰ ਇੱਕ ਦੋ ਉਹਨਾਂ ਕਾਪਰੋਟ ਘਰਾਨੇ ਜਿਹੜੇ ਉਹਨਾਂ ਦੇ ਉਹ ਹੱਕ ਤੇ ਮੇਰਾ ਖਿਆਲ ਪੂਰੇ ਮੁਲਕ ਦੇ ਵਿੱਚੋਂ ਮੇਰਾ ਖਿਆਲ ਨੇ ਕੋ 100 200 ਹੋਣ ਤੇ ਉਹਨਾਂ ਉਹਨਾਂ ਲੋਕਾਂ ਦੇ ਹੱਕ ਤੇ ਬਾਕੀ ਸਾਰੇ ਮੁਲਕ ਦੇ ਖਿਲਾਫ ਐਂਟੀ ਸਰਕਾਰ ਆ ਉਹ ਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਆ ਸਮਾ ਇਹ ਸਮਾਂ ਨਾ ਆਂਗਵਾਈਏ ਵੋਟਾਂ ਜਿਹੜੀਆਂ ਆਪਾਂ ਸਾਰੀਆਂ ਇਕੱਠੀਆਂ ਕਾਂਗਰਸ ਦੇ ਕੈਂਡੀਡੇਟ ਨੂੰ ਪਾ ਕੇ ਜਿਤਾ ਕੇ ਅਸੀਂ ਰਾਹੁਲ ਗਾਂਧੀ ਨੂੰ ਪ੍ਰਾਈਮ ਮਿੰਿਸਟਰ ਬਣਾਈਏ ਇਸ ਨਾਲ ਮੁਕਾਬਲਾ ਸਭ ਦੇ ਹਿੱਤ ਮੁਕਾਬਲਾ ਜੀ ਆ ਮੁਕਾਬਲੇ ਦੀ ਗੱਲ ਕਰੀਏ ਮੈਨੂੰ ਤਾਂ ਕੋਈ ਲੱਗਦਾ ਨਹੀਂ ਤੇ ਇਹਦੀ ਮੁਕਾਬਲੇ ਵਾਲੀ ਗੱਲ ਫਿਰ ਵੀ ਜੇਖੋ ਜਿਹੜਾ ਮੈਦਾਨ 'ਚ ਖੜਾ ਹੈ ਮੁਕਾਬਲਾ ਤਾਂ ਹੁੰਦਾ ਹੀ ਹੈ ਕਿ ਇੱਕ ਨਾ ਤਾਂ ਹੋਣਾ ਹੀ ਹੈ ਮੈਂ ਆਪਣਾ ਜਿਹੜਾ ਮੁਕਾਬਲਾ ਜੀ ਇਸ ਟਾਈਮ ਕਾਹਨਸ ਕੈਂਡੀਡੇਟ ਦਾ ਭਾਜਪਾ ਨਾ ਸਮਝਿਆ ਜੀ ਜੀ ਬਾਕੀ ਪਾਰਟੀਆਂ ਮਰੋ ਇਕੱਠੇ ਪਾਰਟੀਆਂ ਜੀ ਪਾਰਟੀਆਂ ਦੀ ਗੱਲ ਕਰੀਏ ਅਕਾਲੀ ਦਲ ਤਾਂ ਪਹਿਲਾਂ ਵੀ ਫਲॉप ਸੀ ਤਾਂ ਹੁਣ ਵੀ ਫਲॉप ਹੀ ਆ ਅਕਾਲੀ ਦਲ ਨਹੀਂ ਹੁਣ ਖਾਲੀ ਦਲ ਕਹਾਂਗੇ ਰਹੀ ਹੈ ਮੌਜੂਦਾ ਗਵਰਨਮੈਂਟ ਦੀ ਗੱਲ ਮੌਜੂਦਾ ਗਵਰਨਮੈਂਟ ਜਿਹੜੀ ਇਸ ਟਾਈਮ ਜੋ ਹੈਗੀ ਆ ਹਰ ਵਰਗ ਚ ਹਰ ਮੁੱਦੇ ਤੇ ਫੇਲ ਇਹਨੂੰ ਸਰਕਾਰ ਤਾਂ ਨਹੀਂ ਜੂਟਣ ਵਾਲੀ ਸਰਕਾਰ ਆਪਾਂ ਕਹਿ ਸਕਦੇ ਆ ਜਿਨੇ ਕੁਛ ਸ਼ਾਮੀ ਕੁਛ ਰਾਤ ਨੂੰ ਕੁਛ ਸਵੇਰੇ ਕੁਛ ਇਹ ਇਹ ਹਾਲਾਤ ਹੋਇਆ ਪਿਆ ਤੇ ਬਾਕੀ ਜੋ ਹਾਲਾਤ ਬਣੇ ਪਏ ਨੇ ਮੇਰਾ ਖਿਆਲ ਸਾਡੇ ਦਾ ਲੋਕ ਬੜੇ ਸ਼ਰੀਫ ਜੇ ਨੇ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ ਬੜੇ ਭਾਈਚਾਰੇ ਕਿਸਾਨ ਜੀ ਨਾ ਰਹਿੰਦੇ ਆ ਪਰ ਜੋ ਹਾਲਾਤ ਮਾਲਵੇ 'ਚ ਹੋਏ ਪਿਆ ਜੋ ਮਾਝੇ 'ਚ ਹੋਏ ਪਿਆ ਤੇ ਮੈਨੂੰ ਤਾਂ ਲੱਗਦਾ ਭਾਜਪੀ ਤਾਂ ਬਾਕੀ ਜਿਹੜੀ ਮੌਜੂਦਾ ਗਵਰਨਮੈਂਟ ਆ ਉਹਨਾਂ ਨੂੰ ਕੋਈ ਮੇਰਾ ਖਿਆਲ ਬੂਥ ਵੀ ਨਾ ਸ਼ਾਇਦ ਲਾਉਣ ਦਵੇ ਜੋ ਹਾਲਾਤ ਬਣੇ ਪਏ ਨੇ ਜੀ ਮੈਂ ਮੈਡਮ ਜੰਨੀ ਕੋਲ ਪਹੁੰਚ ਕੇ ਚੀਜ਼ ਕੀ ਕਹਿਣਾ ਚਾਹੁੰਦਾ ਮੈਂ ਇਹ ਕਹਿਣਾ ਚਾਹੁੰਦਾ ਹੋਵੇ ਜਿਹੜੀਆਂ ਬਾਕੀ ਪਾਰਟੀਆਂ ਸਾਰੀਆਂ ਦੇਖ ਲਈਆਂ ਅਸੀਂ ਲੋਕਾਂ ਨੇ ਭਾਜਪਾ ਨੇ 15-15 ਲੱਖ ਰੁਪਏ ਖਾਤਿਆਂ 'ਚ ਪਾਉਣ ਦੀ ਗੱਲ ਕੀਤੀ ਸੀ ਉਹ ਵੀ ਫੇਲ ਹੋ ਗਈ ਹੋਰ ਜਿੰਨੇ ਵੀ ਵਾਅਦੇ ਕੀਤੇ ਸੀ ਕੋਈ ਪੂਰਾ ਨਹੀਂ ਹੋਇਆ ਅਕਾਲੀ ਦਲ ਕਹਿੰਦਾ ਵੀ ਜੋ ਪੰਜਾਬ 'ਚ ਪ੍ਰੋਗਰੈਸ ਹੋਈ ਆ ਅਸੀਂ ਸਾਡੇ ਹੁੰਦਿਆਂ ਹੋਈ ਆ ਜਦੋਂ ਕਿ ਹਰ ਛੇ ਦਾਸਾ ਲੈਣ ਦੀ ਸਰਕਾਰ ਰਹੀ ਆ ਜਿੰਨੀਆਂ ਲੈਂਥ ਹੈਡ ਕੰਪੈਨੀਆਂ ਉਹਨਾਂ 6 ਸਾਲ ਬਾਅਦ ਜਿਹੜਾ ਮਿੱਟੀ ਦੇ ਪੈਣਾ ਸੀ ਉੱਤੇ ਬਜਰੀ ਲੱਕ ਉਹ ਨਹੀਂ ਪਾ ਸਕੇ ਮੁਰਕੇ ਕਾਂਗਰਸ ਦੀ ਸਰਕਾਰ ਆਈ ਫਿਰ ਉਹ ਸਾਰੀਆਂ ਸੜਕਾਂ ਠੀਕ ਹੋਈਆਂ ਤੇ ਫਿਰ ਇਹ ਜ਼ਿੰਮੇਦਾਰਾਂ ਦੇ ਬੜੇ ਹਮਦਰਦੀ ਬਣਦੇ ਆ 2009 ਚ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਇੱਕ ਜਮ ਨੇ 100 ਰੁਪਿਆ ਇੱਕ ਕੁਆਂਟਾ ਪਿੱਛੇ ਬੋਨਸ ਭੇਜਿਆ ਸੀ ਇਹਨਾਂ ਅਕਾਲੀਦਾਲ ਵਾਲਿਆਂ ਨੇ 9 ਰੁਪਏ ਦਿੱਤੇ ਤੇ ਕਹਿੰਦੇ ਜੀ 9-9 ਰੁਪਏ ਦੋ ਵਾਰੀ ਹੋਰ ਦਵਾਂਗੇ 100 ਰੁਪਏ ਲੈ ਕੇ 9-9 ਰੁਪਏ ਸਿਰਫ ਇੱਕ ਵਾਰੀ 9 ਰੁਪਏ ਦਿੱਤੇ ਬਾਕੀ ਸਾਰੇ ਪੈਸੇ ਜਿਹੜੇ ਆ ਇਹਨਾਂ ਨੇ ਕਮਲੇ ਬਾਜ਼ਾਰ ਚ ਲਾ ਦਿੱਤੇ ਮੌਜੂਦਾ ਸਰਕਾਰ ਨੂੰ ਜਿਵੇਂ ਦੇ ਮੌਜੂਦਾ ਸਰਕਾਰ ਤੁਹਾਡੇ ਸਾਹਮਣੇ ਆਈਆਂ ਉਹਨਾਂ ਨੇ ਵੀ ਬੀਬੀਆਂ ਨੂੰ 1000-1000 ਰੁਪਏ ਦਾ ਵਾਅਦਾ ਕੀਤਾ ਸੀ ਉਹ ਵੀ ਨਹੀਂ ਪੂਰਾ ਕਰ ਸਕੇ ਜੋ ਨਸ਼ਾ ਵਧਿਆ ਅਕਾਲੀਆਂ ਦੇ ਟਾਈਮ ਤੇ ਉਹਨਾਂ ਨਾਲੋਂ ਜ਼ਿਆਦਾ ਵਧਾਤਾ ਇਹਨਾਂ ਨੇ ਕੋਈ ਇੱਕ ਕਮੀ ਨਹੀਂ ਆਈ ਉਹ ਗੰਗਾਸਟਰ ਜਿਹੜੇ ਆਮ ਤੌਰ ਤੇ ਘੁੰਮਦੇ ਆ ਲੋਕਾਂ ਨੂੰ ਵਡੀਆਂ ਲੈ ਰਹੇ ਆ ਉਹਨਾਂ ਤੋਂ ਅੱਜ ਪਹੁੰਚੇ ਸੀ ਮੈਡਮ ਪਹੁੰਚੇ ਸੀ ਕੀ ਵਾਦਾ ਕੀਤਾ ਗਿਆ ਜੀ ਮੈਡਮ ਵਾਦਾ ਕੀਤਾ ਗਿਆ ਕਿ ਕਾਂਗਰਸ ਪਾਰਟੀ ਨੂੰ ਜਿਹੜਾ ਉਮੀਦਵਾਰ ਸਾਡੇ ਹੈਗੇ ਆ ਜਮਨ ਜਮਨ ਗੋਮਤ ਜੀ ਉਹਨਾਂ ਨੂੰ ਬੱਤ ਤੋਂ ਬੱਤ ਵੋਟਾਂ ਵਾ ਕੇ ਜਿਤਾਇਆ ਜਾਏਗਾ ਇਸੇ ਰੀਤੇ ਦੇਤੇ ਰਹੀਏ